ਗੁਰੂ ਪਿਆਰ ਵਾਲਿਓ, ਅੱਜ ਅਸੀਂ ਬੋਲਣਾ ਵਾ ਵੀ ਆਦਿ ਪੁਰਖ ਕੋ ਅੱਲਾ ਕਹੀਏ ਸੇਖਾਂ ਆਈ ਵਾਰੀ। ਇਹ ਗੁਰੂ ਨਾਨਕ ਸਾਹਿਬ ਜੀ ਦਾ ਵਾਕ ਹੈ, ਰਾਮਕਲੀ ਮਹੱਲਾ ਪਹਿਲਾ। ਕਹਿਣ ਲੱਗੇ ਜਦੋਂ ਬੰਦਾ ਗੁਲਾਮ ਹੋ ਜਾਂਦਾ ਨਾ, ਤੇ ਗੁਲਾਮ ਬੰਦੇ ਦਾ ਸਭ ਕੁਝ ਬਦਲਿਆ ਜਾਂਦਾ ਹੈ। ਮਹਾਰਾਜ ਕਹਿੰਦੇ ਆ ਵੀ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਸਾਡੇ ਦੇਸ਼ ਦੀ ਪਰੰਪਰਾ ਸੀ ਕਿ ਪਿ- ਅਸੀਂ ਆਪਣੇ ਪਿਤਾ ਨੂੰ ਪਿਤਾ ਜੀ ਕਹਿ ਕੇ ਬੋਲਦੇ ਹਾਂ। ਇਹ ਹਿੰਦੂ ਸੰਸਕ੍ਰਿਤੀ ਸਾਡੇ ਦੇਸ਼ ਦੀ, ਪਿਤਾ ਜੀ ਜਾਂ ਪਾਪਾ ਜੀ। ਇਹ ਡੈਡੀ ਡੂਡੀ ਜੀ ਪਤਾ ਨਹੀਂ ਕਿੱਥੋਂ ਆ ਗਏ ਹੋਣੇ। ਮਹਾਰਾਜ ਕਹਿੰਦੇ ਘਰ ਘਰ ਮੀਆਂ, ਜਿੱਥੇ ਲੋਕੀ ਪਿਤਾ ਜੀ ਕਹਿੰਦੇ ਸੀ ਨਾ ਆਪਣੇ ਪਿਓ ਨੂੰ, ਹੁਣ ਮੀਆਂ ਜੀ ਕਹਿਣ ਲੱਗ ਪਏ। ਬੋਲੀ ਅਵਰ ਤੁਮਾਰੀ, ਬੋਲੀ ਬਦਲੀ। ਜਦੋਂ ਇਸ ਦੇਸ਼ ਨੂੰ ਗੁਲਾਮ ਕੀਤਾ ਨਾ ਮੁਗਲਾਂ ਨੇ, ਤੇ ਇੱਥੋਂ ਦੀ ਬੋਲੀ ਬਦਲੀ। ਕੱਲੀ ਬੋਲੀ ਨਹੀਂ, ਰੱਬ ਦਾ ਨਾਮ ਬਦਲ ਲਿਆ। ਗੁਰੂ ਨਾਨਕ ਸਾਹਿਬ ਕਹਿੰਦੇ ਆਦਿ ਪੁਰਖ ਕੋ ਅੱਲਾ ਕਹੀਏ। ਰਿਸ਼ੀਆਂ ਮੁਨੀਆਂ ਗੁਰੂਆਂ ਪੀਰਾਂ ਪੈਗੰਬਰਾਂ ਨੇ ਰੱਬ ਦਾ ਨਾਂ ਰੱਖਿਆ ਸੀ ਆਦਿ ਪੁਰਖ। ਆਦਿ ਸੱਚ ਜਿਹਨੂੰ ਅਸੀਂ ਕਹਿੰਦੇ ਹਾਂ, ਆਦਿ ਅਨੀਲ ਅਨਾਦਿ ਅਨਾਹਤ। ਆਦਿ ਪੁਰਖ ਤੇਰਾ ਅੰਤ ਨ ਪਾਇਆ ਕਰ ਕਰ ਦੇਖੇ ਵੇਸ। ਉਹ ਆਦਿ ਵਾ, ਉਹ ਮੁੱਢ ਵਾ, ਤਾਂ ਉਹਨੂੰ ਕਹਿੰਦੇ ਆਦਿ ਪੁਰਖ। ਤੇ ਜਦੋਂ ਇੱਥੇ ਗੁਲਾਮ ਕੀਤਾ ਗਿਆ ਭਾਰਤੀ ਸੰਸਕ੍ਰਿਤੀ ਨੂੰ, ਉਹਨਾਂ ਆਖਿਆ ਇੱਥੇ ਰਾਮ ਨਾਮ ਨਹੀਂ ਜੇ ਚੱਲਣਾ, ਇਹ ਰਾਮ ਰਾਜ ਨਹੀਂ ਹੈ, ਇਹ ਮੁਗਲਾਂ ਦਾ ਰਾਜ ਹੈ। ਮੁਗਲ ਪਠਾਣਾ ਭਈ ਲੜਾਈ, ਰਣ ਮੇ ਤੇਗ ਚਲਾਈ। ਮਹਾਰਾਜ ਕਹਿੰਦੇ ਆਦਿ ਪੁਰਖ ਕੋ ਅੱਲਾ ਕਹੀਏ। ਕਹਿਣ ਲੱਗੇ ਆਦਿ ਪੁਰਖ ਨਹੀਂ ਬੋਲਣਾ, ਅੱਲਾ ਬੋਲੋ। ਭਗਤ ਨਾਮਦੇਵ ਜੀ ਨੂੰ ਵੀ ਆਖਿਆ ਗਿਆ, ਤੂੰ ਤੂੰ ਰਾਮ ਰਾਮ ਛੋੜ ਕੀ ਨਾ ਭਜੇ ਖੁਦਾਏ। ਉਹਦੀ ਮਾਂ ਕਹਿਣ ਲੱਗੀ, ਪੁੱਤ ਤੈਨੂੰ ਮਾਰ ਦੇਣਾ ਹੀ, ਤੈਨੂੰ ਤੂੰ ਰਾਮ ਰਾਮ ਕਹਿੰਦਾ ਵਾਂ, ਤੈਨੂੰ ਮਾਰ ਦੇਣਾ ਨਾ, ਤੇ ਛੋੜ ਰਾਮ ਕੀ ਨਾ ਭਜੇ ਖੁਦਾਏ, ਤੂੰ ਖੁਦਾ ਕਹਿ ਦੇ, ਅੱਲਾ ਅੱਲਾ ਕਹਿ ਦੇ। ਕਹਿਣ ਲੱਗਾ ਨਾ ਨਾ, ਪਿੰਡ ਪਰੇ ਤੇ ਹਰ ਗੁਣ ਗਾਏ, ਮੈਂ ਅੱਲਾ ਨਹੀਂ ਕਹਿਣਾ, ਮੈਂ ਖੁਦਾ ਨਹੀਂ ਕਹਿਣਾ, ਇਹ ਮੈਨੂੰ ਗੁਲਾਮ ਗੁਲਾਮੀ ਦਾ ਅਹਿਸਾਸ ਕਰਾਉਣਾ ਚਾਹੁੰਦੇ ਨੇ। ਨਹੀਂ ਨਹੀਂ ਨਹੀਂ, ਗੁਲਾਮ ਵਿਅਕਤੀ, ਮੈਂ ਗੁਲਾਮ ਨਹੀਂ ਹੋਣਾ, ਮੈਂ ਆਦਿ ਪੁਰਖ ਨੂੰ ਆਦਿ ਪੁਰਖ ਹੀ ਕਹਿਣਾ, ਅੱਲਾ ਮੈਂ ਨਹੀਂ ਕਹਿਣਾ।
ਗੁਲਾਮਾਂ ਦੇ ਕੱਪੜੇ ਬਦਲੇ ਜਾਂਦੇ ਨੇ। ਉਹ ਜਿਹੜਾ ਹੁੰਦਾ ਨੀਲ ਬਸਤਰ ਪਹਿਰ ਹੋਵੇ ਪ੍ਰਵਾਨ। ਜਦੋਂ ਮੁਗਲਾਂ ਨੂੰ ਪ੍ਰਵਾਨ ਹੋਣਾ ਸੀ ਸਾਡਿਆਂ ਖੱਤਰੀਆਂ ਨੇ, ਜਿਨ੍ਹਾਂ ਨੇ ਦੇਸ਼ ਨੂੰ ਬਚਾਉਣਾ ਸੀ, ਖੱਤਰੀਆਂ ਤਾਂ ਧਰਮ ਛੋਡਿਆ, ਇਹਨਾਂ ਨੇ ਆਪਣੀ ਸੂਰਮਤਾਈ ਛੱਡੀ, ਤਾਂ ਦਸਵੇਂ ਪਾਤਸ਼ਾਹ ਨੂੰ ਆਖਿਆ ਆਖਣਾ ਪਿਆ ਹਰ ਸਿੱਖ ਦੇ ਕੋਲ ਤੇਗ ਹੋਵੇ, ਇਹ ਖੱਤਰੀਆਂ ਦਾ ਧਰਮ ਆ। ਖੱਤਰੀ ਕੋ ਪੂਤ ਹੋ ਬਾਹਮਣ ਕੋ ਨਹੀਂ। ਮੈਂ ਕੋ ਬਾਹਮਣ ਦਾ ਜਾਇਆ ਹੋਇਆ ਨਹੀਂਗਾ, ਮੈਂ ਉਸ ਦਾ ਜਾਇਆ ਹੋਇਆ ਵਾਂ ਜਿਹੜਾ ਚਾਂਦਨੀ ਚੌਂਕ 'ਚ ਬੈਠਾ ਤੇ ਵੱਡਾ ਤੇਗਾ ਕੋਲ ਰੱਖਦਾ ਤੇ ਤੀਰ ਵੀ ਰੱਖਦਾ ਜਿਹੜਾ। ਖੱਤਰੀ ਕੋ ਪੂਤ ਹੋ ਬਾਹਮਣ ਕੋ ਨਹੀਂ। ਮਹਾਰਾਜ ਕਹਿੰਦੇ ਖੱਤਰੀਆਂ ਤਾਂ ਧਰਮ ਛੋਡਿਆ, ਤੁਸੀਂ ਖੱਤਰੀ ਹੋ ਕੇ ਤੇਗਾ ਰੱਖਣਾ, ਕਿਰਪਾਨ ਰੱਖਣਾ ਛੱਡ ਦਿੱਤੀ ਤੇ ਤੁਸੀਂ ਗੁਲਾਮ ਹੋਏ। ਮਲੇਛ ਭਾਖਿਆ ਗਈ ਤੇ ਨੀਲ ਬਸਤਰ ਪਹਿਰ ਹੋਵੇ ਪ੍ਰਵਾਨ। ਜਦੋਂ ਤੁਸੀਂ ਗੁਲਾਮ ਹੁੰਦੇ ਹੋ ਤੁਹਾਡੇ ਕੱਪੜੇ ਬਦਲੇ ਜਾਂਦੇ ਆ। ਆ ਬਦਲੇ ਕਿ ਨਹੀਂ ਅਗਲਿਆਂ ਨੇ? ਐਦਾਂ ਐਦਾਂ ਗੁਲਾਮ ਕਰਦੇ ਹੀ ਅਗਲੇ। ਮਹਾਰਾਜ ਕਹਿੰਦੇ ਆਦਿ ਪੁਰਖ ਕੋ ਅੱਲਾ ਕਹੀਏ, ਜਿੱਥੇ ਇਹਨਾਂ ਨੇ ਅੱਲਾ ਦਾ ਨਾਮ ਬਦਲਿਆ ਉੱਥੇ ਪਿਤਾ ਦੇ ਨਾਂ ਪਿਤਾ ਦੇ ਥਾਂ ਤੇ ਮੀਆਂ ਜੀ ਹੋ ਗਿਆ। ਕੱਲਾ ਰੱਬ ਦਾ ਨਾਂ, ਕੱਪੜੇ ਨਹੀਂ ਬਦਲੇ। ਮਹਾਰਾਜ ਕਹਿੰਦੇ ਕੋਇ ਬੱਕਰਾ ਰਿੰਨ ਖਾਇਆ। ਉਹਨਾਂ ਆਖਿਆ ਮੁਗਲਾਂ ਦਾ ਰਾਜ ਆ, ਇੱਥੇ ਝਟਕਾ ਨਹੀਂ ਚੱਲਣਾ, ਇੱਥੇ ਕੋਹ ਕੇ ਖਾਣਾ ਪਊ। ਦਸਵੇਂ ਪਾਤਸ਼ਾਹ ਨੇ ਆਖਿਆ ਕਿਸੇ ਨੇ ਕੋਹਿਆ ਹੋਇਆ ਮਾਸ ਨਹੀਂ, ਕੁੱਠਾ ਅਭਾਖਿਆ ਕਾ ਕੁੱਠਾ ਖਾਵੇ ਨਹੀਂ। ਦਸਵੇਂ ਪਾਤਸ਼ਾਹ ਨੇ ਆਖਿਆ ਨਾ, ਇਹ ਕੰਮ ਨਾ ਹਿੰਦੁਸਤਾਨੀਓ ਕਰਿਓ ਤੁਸੀਂ। ਜੇ ਦਸਵੇਂ ਪਾਤਸ਼ਾਹ ਨੇ ਇੰਨੇ ਕ੍ਰਾਂਤੀਕਾਰੀ ਬੋਲ ਬੋਲੇ ਤੇ ਕੀ ਇਵਜ ਵਜੋਂ ਕੀ ਝੁਕਾਉਣਾ ਪਿਆ? ਚਾਰ ਪੁੱਤਰ ਆਪ ਦਰ ਦਰ ਤੇ ਕਿੰਨਾ ਮੁਸ਼ਕਲਾਂ ਉਹਨਾਂ ਨੂੰ ਆਈਆਂ। ਰੋਜ਼ ਆਸਾ ਦੀ ਵਾਰ ਪੜ੍ਹਨ ਸੁਣਨ ਵਾਲੇ ਕਿ ਕੋਈ ਬੱਕਰਾ ਰਿੰਨ ਖਾਇਆ, ਨੀਲ ਬਸਤਰ ਪਹਿਰ ਹੋਵੇ ਪ੍ਰਵਾਨ। ਕੋਈ ਅਸਰ ਨਹੀਂ ਹੋਇਆ, ਕੱਪੜੇ ਵੀ ਬਦਲ ਦਿੱਤੇ ਅਗਲਿਆਂ ਨੇ, ਸਭ ਕੁਝ ਬਦਲ ਦਿੱਤਾ ਹੈ। ਇਹ ਕੀ ਹੈ? ਇਹ ਮਨ ਦੇ ਗੁਲਾਮ, ਸਰੀਰ ਦੇ ਗੁਲਾਮ ਬੰਦੇ ਇਹ ਕਰਦੇ। ਮਹਾਰਾਜ ਕਹਿੰਦੇ ਨਾ, ਗੁਲਾਮੀ ਨਹੀਂ ਧਾਰਨ ਕਰਨੀ, ਨਾ ਨਾ, ਆ ਰੱਬ ਦਾ ਨਾਂ ਕੋਈ ਅੱਲਾ ਕੋਈ ਰੱਬ ਦਾ ਨਾਂ ਨਹੀਂ ਹੈ, ਇਹਨਾਂ ਬਦਲਿਆ ਵਾ। ਬਾਬੇ ਗੁਰੂ ਨਾਨਕ ਸਾਹਿਬ ਦੇ ਬਚਨ ਤਾਂ ਸੁਣੋ ਕਿਤੇ। ਉੱਨੀ ਸੌ ਚੁਰਾਸੀ ਤੋਂ ਬਾਅਦਾਂ ਦਰਬਾਰ ਸਾਹਿਬ ਨੂੰ ਸਿੱਖਾਂ ਨੇ ਗੁਲਾਮ ਬਣਾਇਆ। ਚਲੋ ਫੌਜ ਨੇ ਜੋ ਕੀਤਾ ਉਹ ਤਾਂ ਵੱਖਰੀ ਗੱਲ ਸੀ। ਇਹ ਚੁਰਾਸੀ ਤੋਂ ਪਹਿਲਾਂ ਵੀ ਕੁਝ ਕਰਨਾ ਚਾਹੁੰਦੇ ਸੀ, ਦਰਬਾਰ ਸਾਹਿਬ ਨੂੰ ਗੁਲਾਮ ਬਣਾਉਣਾ ਚਾਹੁੰਦੇ ਸੀ, ਪਰ ਚੁਰਾਸੀ ਤੋਂ ਬਾਅਦ ਇਹਨਾਂ ਨੇ ਗੁਲਾਮ ਬਣਾਇਆ ਦਰਬਾਰ ਸਾਹਿਬ ਨੂੰ। ਉੱਥੇ ਵੱਡੀ ਰਹਿਰਾਸ ਸ਼ੁਰੂ ਕਰ ਦਿੱਤੀ ਇਹਨਾਂ ਨੇ। ਹਾਲਾਂਕਿ ਸ਼੍ਰੋਮਣੀ ਕਮੇਟੀ ਉੱਨੀ ਸੌ ਬੱਤੀ ਤੋਂ ਛੋਟੀ ਰਹਿਰਾਸ ਕਰਦੀ ਆ ਰਹੀ ਆ। ਇਹਨਾਂ ਨੇ ਦਰਬਾਰ ਸਾਹਿਬ ਨੂੰ ਗੁਲਾਮ ਬਣਾਇਆ ਸਾਡੇ ਆਪਣਿਆਂ ਨੇ, ਜਿਹਨਾਂ ਬੰਦੂਕਾਂ ਚੁੱਕੀਆਂ ਸੀ। ਉਹਦੇ 'ਚ ਜਸਬੀਰ ਸਿੰਘ ਰੋਡੇ ਨੂੰ ਜਥੇਦਾਰ ਥਾਪਿਆ ਨਾ ਬੰਦੂਕਾਂ ਵਾਲਿਆਂ ਨੇ।
ਤੇ ਬੰਦੂਕਾਂ ਵਾਲੇ ਨੇ ਆਖਿਆ ਵੀ ਇੱਥੇ ਰਹਿਰਾਸ ਵੱਡੀ ਪੜ੍ਹੋ, ਜਿਹੜਾ ਛੋਟੀ ਪੜ੍ਹੂਗਾ ਉਹਨੂੰ ਗੋਲੀ ਮਾਰ ਦਿਆਂਗੇ। ਇਹ ਪੜ੍ਹਦੇ ਰਹੇ ਪਚਾਨਵੇਂ ਤੱਕ, ਚੁਰਾਨਵੇਂ ਤੱਕ ਵੱਡੀ ਰਹਿਰਾਸ। ਮੈਂ ਅੰਦਰ ਬਹਿ ਕੇ ਸੁਣਦਾ ਰਿਹਾ ਪੰਜ ਚਾਰ ਸਾਲ ਲਗਾਤਾਰ ਸੁਣੀ ਰਹਿਰਾਸ। ਉਹਦੇ ਵਿੱਚ ਗਿਆਨੀ ਰਾਮ ਸਿੰਘ ਜੀ, ਜਿਹੜੇ ਅੱਜ ਕੱਲ੍ਹ ਸੰਗਰਾਵਾਂ ਵਾਲੇ ਨੇ, ਚੰਗੇ ਗੁਣੀ ਗਿਆਨੀ ਨੇ, ਸਿਆਣੇ ਮਨੁੱਖ ਨੇ, ਇਹਨਾਂ ਨੂੰ ਕਿਉਂਕਿ ਉੱਥੇ ਸਿਫਾਰਸ਼ ਚੱਲਦੀ ਆ ਦਰਬਾਰ ਸਾਹਿਬ ਅੰਦਰ, ਅਰਦਾਸੀਆ, ਗ੍ਰੰਥੀ, ਜਥੇਦਾਰੀ ਸਭ ਸਿਫਾਰਸ਼ੀ ਹੋ ਗਿਆ। ਜਿਸ ਧਰਮ ਦੇ ਅੰਦਰ ਸਿਫਾਰਸ਼ ਆ ਜੇ ਉਹ ਧਰਮ ਮੁਰਦਾ ਧਰਮ ਹੁੰਦਾ ਹੈ। ਉੱਥੇ ਗਿਆਨੀ ਰਾਮ ਸਿੰਘ ਨੂੰ ਵੀ ਦਰਬਾਰ ਸਾਹਿਬ ਦਾ ਗ੍ਰੰਥੀ ਥਾਪ ਦਿੱਤਾ ਗਿਆ। ਗੁਣੀ ਗਿਆਨੀ ਚੰਗੇ ਸੁਲਝੇ ਹੋਏ ਮਨੁੱਖ ਨੇ, ਪਰ ਉਹਨਾਂ ਦਾ ਬਾਣਾ ਸੀ ਟਕਸਾਲੀ, ਤੇ ਟਕਸਾਲੀ ਦਸਤਾਰ ਸਜਾਉਂਦੇ ਸੀ ਤੇ ਬੰਦੂਕ ਦੀ ਨੋਕ 'ਤੇ ਭਰਤੀ ਕੀਤਾ ਗਿਆ ਕਿ ਬੰਦੂਕ ਚੱਲਦੀ ਸੀ ਨਾ ਉਦੋਂ ਸ਼ਾਇਦ, ਜਾਂ ਪਹਿਲੋਂ ਕਰਦਾ ਰੱਬ ਜਾਣੇ। ਉਹ ਜਦੋਂ ਮੁੜ ਕੇ ਫਿਰ ਬੰਦੂਕਾਂ ਵਾਲਿਆਂ ਦਾ ਥੋੜ੍ਹਾ ਜਿਹਾ ਜ਼ੋਰ ਘਟਿਆ ਜਾਂ ਕਿੱਦਾਂ ਵੀ ਕਹਿ ਲਓ, ਤੇ ਫਿਰ ਗਿਆਨੀ ਰਾਮ ਸਿੰਘ ਨੂੰ ਆਖਿਆ ਗਿਆ ਵੀ ਤੂੰ ਪਜਾਮਾ ਪਾ ਕੇ ਅੰਦਰ ਆਉਣਾ, ਇੱਥੇ ਕਛਹਿਰੇ ਨਾਲ ਨਹੀਂ ਆਉਣਾ। ਇਹ ਗਿਆਨੀ ਰਾਮ ਸਿੰਘ ਜੀ ਜਦੋਂ ਉੱਥੇ ਦਰਬਾਰ ਸਾਹਿਬ ਗ੍ਰੰਥੀ ਸੀ, ਮੈਂ ਅੰਦਰ ਹੀ ਹੁੰਦਾ ਸੀ। ਇਹ ਜਦੋਂ ਸਵੇਰੇ ਹੁਕਮਨਾਮਾ ਲੈਂਦੇ ਹੁੰਦੇ ਸੀ ਨਾ, ਤੇ ਇੰਨਾ ਆਨੰਦ ਆਉਣਾ, ਇੰਨਾ ਸਰੀਰ ਦੇ ਵਿੱਚ ਇਕਾਗਰਤਾ, ਇੰਨਾ ਚਿੱਤ ਇਕਾਗਰ ਹੋ ਜਾਣਾ, ਸਾਰੀ ਦਿਹਾੜੀ ਕੰਮ ਕਰਦਿਆਂ ਥਕਾਵਟ ਨਾ ਹੋਣੀ। ਉਹਨਾਂ ਦੀ ਰਸਨਾ ਉੱਤੇ ਇੰਨਾ ਰਸ ਸੀ, ਕਿਉਂਕਿ ਬਚਪਨ ਤੋਂ ਹੀ ਉਹ ਰੱਬ ਨਾਲ ਜੁੜੇ ਹੋਏ ਨੇ। ਉਹਨਾਂ ਨੂੰ ਜਦੋਂ ਕਿਹਾ ਗਿਆ ਵੀ ਤੁਸੀਂ ਪਜਾਮਾ ਪਾਓ, ਕਹਿਣ ਲੱਗੇ ਮੈਂ ਨਹੀਂ ਪਾਉਂਦਾ, ਮੇਰੀ ਟਕਸਾਲੀ ਮਰਜ਼ਾਦਾ ਵਾ, ਮੈਂ ਉਹ ਥੋੜ੍ਹਾ ਵਾਂ ਕਿ ਮੌਸਮ ਜੈਸਾ ਹੂੰ ਉਸ ਦੇ ਮੁਤਾਬਕ ਮੈਂ ਦੀਵਾਨਾ ਹੂੰ, ਕਦੀ ਬੁਲਬੁਲ ਹੂੰ ਤੇ ਕਦੀ ਪਰਵਾਨਾ ਹੂੰ। ਜੇ ਦੀ ਜੇ ਫੁੱਲ ਖਿੜ ਗਏ ਤੇ ਮੈਂ ਬੁਲਬੁਲ ਬਣ ਗਿਆ, ਜੇ ਦੀਵਾ ਜਗਿਆ ਤੇ ਮੈਂ ਦੀਵਾਨਾ ਹੋ ਗਿਆ। ਇਸ ਤਰ੍ਹਾਂ ਥੋੜ੍ਹਾ ਵਾਂ, ਮੌਸਮ ਜੈਸਾ ਹੂੰ ਉਸ ਦੇ ਮੁਤਾਬਕ ਮੈਂ ਦੀਵਾਨਾ ਹੂੰ, ਕਦੀ ਬੁਲਬੁਲ ਹੂੰ ਤੇ ਕਦੀ ਪਰਵਾਨਾ ਹੂੰ। ਕਹਿਣ ਲੱਗਾ ਮੈਂ ਨਹੀਂ ਪੱਗ ਨਹੀਂ ਚੋ ਆਪਣਾ ਪਾਉਂਦੇ ਪਜਾਮਾ। ਕਹਿਣ ਲੱਗੇ ਪੱਗ ਵੀ ਦੂਜੀ ਬੰਨ੍ਹ, ਗਿਆਨੀ ਰਾਮ ਸਿੰਘ ਹੁਣਾਂ ਨੂੰ। ਕਹਿਣ ਲੱਗੇ ਨਹੀਂ ਅਸੀਂ ਪੱਗ ਬੰਨ੍ਹਦੇ, ਸਾਡੀ ਟਕਸਾਲੀ ਮਰਜ਼ਾਦਾ। ਉਹਨਾਂ ਆਖਿਆ ਫਿਰ ਨੌਕਰੀ ਤੋਂ ਕੱਢ ਦਿਆਂਗੇ। ਉਹਨਾਂ ਆਖਿਆ ਕੱਢ ਦਿਓ, ਇਹ ਨੌਕਰੀ ਤੇ ਗੁਲਾਮ ਕਰਦੇ ਹੁੰਦੇ ਆ, ਆਜ਼ਾਦ ਬੰਦੇ ਥੋੜ੍ਹਾ ਨੌਕਰੀਆਂ ਕਰਦੇ ਹੁੰਦੇ ਆ। ਇਹ ਨੌਕਰੀਆਂ ਦੀ ਲੋੜ ਤਾਂ ਗੁਲਾਮਾਂ ਨੂੰ ਪੈਂਦੀ ਹੁੰਦੀ ਹੈ। ਤੇ ਮੁੱਲ ਖਰੀਦੀ ਲਾਲਾ ਗੋਲਾ, ਮੈਂ ਗੁਰੂ ਦਾ ਗੁਲਾਮ ਆ ਕਿ ਤੁਹਾਡਾ ਗੁਲਾਮ ਆ? ਬੰਦਿਆਂ ਦੇ ਗੁਲਾਮ ਬੰਦਿਆਂ ਦੀਆਂ ਗੁਲਾਮੀਆਂ ਸਹਾਰਦੇ ਨੇ, ਆਪਣੇ ਕੱਪੜੇ ਬਦਲਦੇ ਨੇ। ਜਦੋਂ ਗਿਆਨੀ ਰਣਜੀਤ ਸਿੰਘ ਗੌਰ ਇਹ ਜਿਹੜਾ ਮਸਕੀਨ ਸਾਹਿਬ ਦਾ ਚੇਲਾ ਗਿਆਨੀ ਰਣਜੀਤ ਸਿੰਘ ਗੌਰ ਪਟਨਾ ਸਾਹਿਬ ਦਾ ਜਥੇਦਾਰ ਥਾਪ ਦਿੱਤਾ ਗਿਆ, ਕਿਉਂਕਿ ਲਿਫਾਫਿਆਂ ਲਫੂਫਿਆਂ 'ਚੋਂ ਨਿਕਲਦੇ ਨੇ, WhatsApp 'ਤੇ ਨਿਕਲਦੇ ਨੇ। ਅਤੇ ਜਦੋਂ ਜਥੇਦਾਰ ਬਣ ਕੇ ਅੰਦਰ ਗਿਆ ਨਾ, ਉਹ ਪਜਾਮਾ ਪਾਉਂਦਾ ਸੀ, ਤੇ ਉੱਥੋਂ ਦੇ ਪੁਜਾਰੀ ਕਹਿਣ ਲੱਗੇ, ਨਾ ਨਾ ਨਾ, ਅੰਦਰ ਨਹੀਂ ਵੜਨ ਦੇਣਾ ਤੈਨੂੰ, ਇਹ ਤਖਤ ਦੇ ਉੱਤੇ ਉਹ ਜਾ ਸਕਦਾ ਜਿਹੜਾ ਟਕਸਾਲੀ ਮਰਜ਼ਾਦਾ ਰੱਖਦਾ ਹੋਵੇ ਅਤੇ ਪਜਾਮਾ ਨਾ ਪਾਉਂਦਾ ਹੋਵੇ, ਅਸੀਂ ਨਹੀਂ ਤੈਨੂੰ ਉੱਥੋਂ ਵੜਨ ਦੇਣਾ ਅੰਦਰ। ਅਤੇ ਤੁਸੀਂ ਵੀਡੀਓ ਵੇਖਿਓ, ਉਹਨੇ ਪਰਾਂ ਨੁੱਕਰੇ ਹੋ ਕੇ ਪਜਾਮਾ ਲਾਹ ਦਿੱਤਾ ਸੀ ਆਪਣਾ। ਇਹ ਹਾਲਤ ਨਹੀਂ, ਪਜਾਮਾ ਹੀ ਲਾਹ ਦਿੱਤਾ ਉਹਨੇ ਵੀ ਮੈਨੂੰ ਜਥੇਦਾਰੀ ਚਾਹੀਦੀ, ਭਾਵੇਂ ਜੋ ਮਰਜ਼ੀ ਲਵਾ ਲਓ, ਇੱਥੇ ਕੀ। ਇਹ ਕੌਣ ਲੋਕ ਨੇ? ਗੁਲਾਮ ਲੋਕ ਨੇ। ਗੁਲਾਮ ਲੋਕ ਆਪਣੇ ਕੱਪੜੇ ਬਦਲਦੇ ਨੇ, ਗੁਲਾਮ ਲੋਕ ਆਪਣੀ ਬੋਲੀ ਬਦਲਦੇ ਨੇ, ਹਾਂਜੀ, ਸਭ ਕੁਝ ਬਦਲ ਦਿੰਦੇ ਨੇ। ਗੁਲਾਮ ਲੋਕ ਹੀ ਰੱਬ ਦਾ ਨਾਮ ਬਦਲ ਦਿੰਦੇ ਨੇ। ਆਦਿ ਪੁਰਖ ਕੋ ਅੱਲਾਹ ਕਹੀਏ, ਸੇਖਾਂ ਆਈ ਵਾਰੀ। ਕਬੀਰ ਨੂੰ ਗੁਲਾਮ ਬਣਾਉਣ ਲੱਗੇ, ਕਹਿੰਦਾ ਮੈਂ ਨਹੀਂ ਬਣਦਾ। ਕਹਿੰਦੇ ਸੁਣਤ ਕਰ, ਕਹਿਣ ਲੱਗਾ ਮੈਂ ਨਹੀਂ ਕਰਦਾ। ਜੋਰੇ ਮੋਏ ਖੁਦਾਏ ਤੁਰਕ ਕਰੇਗਾ ਤਾਂ ਆਪਣੇ ਹੀ ਕੱਟ ਜਾਈ। ਜੇ ਸੁਣਤ ਕਰਨੀ ਰੱਬ ਨੂੰ ਭਾਉਂਦੀ ਹੈ ਤਾਂ ਰੱਬ ਆਪੇ ਖੁਦ ਕਰੇ, ਮੇਰੀ ਆਣ ਕੇ ਸੁਣਤ ਕਰੇ। ਜਿੱਦਣ ਰੱਬ ਕਹੂਗਾ ਨਾ ਮੈਨੂੰ ਸੁਣਤ ਕਰਾ ਕਬੀਰਾ, ਉੱਦਣ ਮੈਂ ਕਰੂੰਗਾ। ਇਹ ਤੁਹਾਡੀਆਂ ਮਰਜ਼ਾਦਾਂ, ਇਹ ਬੰਦਿਆਂ ਦੀਆਂ ਮਰਜ਼ਾਦਾਂ ਬੰਦਿਆਂ ਉੱਤੇ ਲਾਗੂ ਹੁੰਦੀਆਂ ਨੇ, ਭਗਤਾਂ ਸੰਤਾਂ ਉੱਤੇ ਥੋੜ੍ਹਾ ਲਾਗੂ ਹੁੰਦੀਆਂ ਨੇ। ਜੋਰੇ ਖੁਦਾਏ ਮੈਂ ਤੁਰਕ ਕਰੇਗਾ ਤੋ ਆਪਣੀ ਹੀ ਕੱਟ ਜਾਈ, ਉਹ ਆਪੇ ਉਸ ਤਰ੍ਹਾਂ ਲੈ ਕੇ ਆਵੇ, ਕੱਟੇ ਮੇਰੀ, ਕਰੇ ਮੈਨੂੰ ਮੇਰੀ ਸੁਣਤ ਕਰੇ। ਨਹੀਂ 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 ਨਹੀਂ, ਇਹ ਬੰਦਾ ਗੁਲਾਮ ਕਿਉਂ ਹੁੰਦਾ ਹੈ? ਗੁਲਾਮਾਂ ਨੂੰ ਮੌਜਾਂ ਹੁੰਦੀਆਂ ਵਾ, ਆਜ਼ਾਦੀ ਵਾਲਿਆਂ ਨੂੰ ਕੈਦਾਂ ਹੁੰਦੀਆਂ ਵਾ। ਮੌਜਾਂ ਕਰਦੇ ਨੇ ਗੁਲਾਮ, ਆਪਣੇ ਗੁਲਾਮ ਲੋਕ ਤਾਂ ਕੱਪੜੇ ਲਾਹ ਦਿੰਦੇ ਨੇ, ਪੱਗਾਂ ਬਦਲ ਦਿੰਦੇ ਨੇ, ਰੱਬ ਦਾ ਨਾਮ ਬਦਲ ਦਿੰਦੇ ਨੇ, ਮਰਜ਼ਾਦਾ ਸਭ ਕੁਝ ਬਦਲ ਦਿੰਦੇ ਨੇ, ਆਦਿ ਪੁਰਖ ਕੋ ਅੱਲਾ ਵੀ ਕਹਿ ਦਿੰਦੇ ਨੇ। ਪਰ ਭਗਤ ਨੇ ਨਹੀਂ ਕਿਹਾ, ਉਹਨੇ ਆਖਿਆ ਨਾ ਨਾ ਨਾ, ਛੋੜ ਰਾਮ ਕੀ ਨਾ ਭਜੇ ਖੁਦਾ। ਕਹਿੰਦਾ ਮੈਂ ਨਹੀਂ ਖੁਦਾ ਕਹਿੰਦਾ, ਕਿਉਂ? ਖੁਦਾ ਦਾ ਰੱਬ, ਰੱਬ ਦਾ ਨਾਮ ਖੁਦਾ ਨਹੀਂ ਹੈ, ਉਹ ਆਦਿ ਪੁਰਖ ਹੈ, ਆਦਿ ਸੱਚ ਹੈ। ਅਸੀਂ ਆਦਿ ਸੱਚ ਨੂੰ ਆਦਿ ਸੱਚ ਹੀ ਕਵਾਂਗੇ, ਅੱਲਾ ਨਹੀਂ ਕਵਾਂਗੇ, ਕਿਉਂਕਿ ਅੱਲਾ ਉਹਦਾ ਨਾਂ ਹੀ ਨਹੀਂ ਹੈ। ਤੁਸੀਂ ਕਹਿਣਾ ਗੁਰਬਾਣੀ 'ਚ ਲਿਖਿਆ ਵਾ, ਨਹੀਂ ਨਹੀਂ, ਇਹ ਗੁਲਾਮ ਹੈ, ਇਹ ਗੁਲਾਮਾਂ ਨੇ ਕਿਹਾ ਅੱਲਾ, ਉਹਦਾ ਨਾਂ ਨਹੀਂ ਅੱਲਾ। ਨਾ ਨਾ, ਰੱਬ ਖੈਰ ਕਰੇ, ਰੱਬ ਰਹਿਮ ਕਰੇ। ਕਲਯੁਗ ਆ ਭਾਈ, ਇਹ ਇੱਦਾਂ ਹੀ ਚੱਲਦਾ ਇੱਥੇ ਕਲਯੁਗ ਦੇ ਅੰਦਰ। ਸੱਚੇ ਪਾਤਸ਼ਾਹ।